ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਬਹੁਤ ਟਾਈਮ ਬਾਅਦ ਅੱਜ ਵੀਡੀਓ ਬਣਾਉਣ ਲੱਗੇ ਆਂ ਤੇ ਅੱਜ ਦੀ ਵੀਡੀਓ ਹੈਗੀ ਸਪੈਸ਼ਲ ਤੇ ਸਾਰਿਆਂ ਲਈ ਸਰਪ੍ਰਾਈਜ਼ ਆ। ਵੈਸੇ ਥੰਬਨੇਲ ਤੋਂ ਪਤਾ ਲੱਗ ਹੀ ਜਾਣਾ ਤੇ ਜਿੰਨੇ ਕੁ ਸਨੈਪਚੈਟ ਤੇ ਮੈਨੂੰ ਜਾਣਦੇ ਆ, ਉਹਨਾਂ ਨੂੰ ਪਤਾ ਲੱਗ ਹੀ ਗਿਆ ਹੋਣਾ ਕਿ ਕੀ ਆ, ਉਹਨੇ ਸਟੋਰੀ ਦੇਖ ਲਈ ਹੋਣੀ ਆ। ਤੇ ਬਾਕੀ ਬਣੇ ਰਹੋ ਵੀਡੀਓ ਦੇ ਨਾਲ। ਤੇ ਅੱਜ ਤੁਹਾਨੂੰ ਦਿਖਾਉਂਦੇ ਆ, ਆਪਾਂ ਲੈਣ ਚੱਲੇ ਆ ਇੱਕ ਚੀਜ਼। ਜੇ ਸੂਤ ਲੱਗ ਗਿਆ, ਸੌਦਾ ਗਿਆ ਬਣ, ਫਿਰ ਆਪਾਂ ਲੈ ਆਉਣੀ ਆ ਤੇ ਦਿਖਾਉਂਦੇ ਫਿਰ ਤੁਹਾਨੂੰ। ਬਣੇ ਰਹੋ ਵੀਡੀਓ ਦੇ ਨਾਲ। ਅੱਜ ਮੈਂ ਸਵੇਰ ਦਾ YouTube ਦੇਖਣ ਡਿਆ ਸੀ ਤੇ ਕਈਆਂ ਦੀਆਂ ਵੀਡੀਓ, ਤੇ ਮੈਂ ਕਿਹਾ ਯਾਰ ਆਪਾਂ ਵੀ ਅੱਜ ਬਣਾ ਹੀ ਲਈਏ, ਬਹੁਤ ਟਾਈਮ ਹੋ ਗਿਆ ਵੀਡੀਓ ਬਣਾਈ ਨਹੀਂ। ਤੇ ਚਲੋ ਬਣੇ ਰਹੋ ਜੀ ਨਾਲ, ਦਿਖਾਉਂਦੇ ਫਿਰ ਤੁਹਾਨੂੰ ਜਿੱਦਾਂ ਜਿੱਦਾਂ ਵੀ ਹੁੰਦੀ ਆ ਗੇਮ ਸਾਰੀ। ਲਓ ਵੀ ਮਿੱਤਰੋ, ਪਹੁੰਚ ਗਏ ਏਜੰਸੀ 'ਚ। ਕਰੋ ਚੈੱਕ ਮੋਟਰਸਾਇਕਲ ਆਹ ਬੜਾ ਤਕੜਾ। ਪਹਿਲਾਂ ਮੈਨੂੰ ਆਹ ਪਸੰਦ ਆਇਆ ਸੀ ਇੱਕ, ਸਕੂਟਰੀ ਵਾਂਗੂ ਆ ਇਹ, ਪਰ ਮੈਂ ਕਿਹਾ ਨਹੀਂ ਯਾਰ, ਮੋਟਰਸਾਇਕਲ ਮੋਟਰਸਾਇਕਲ ਹੀ ਆ। ਆਪਣਾ ਹੈਗਾ ਇਹਦੇ ਨਾਲ ਦਾ, ਕਰਾਉਣੇ ਤੁਹਾਨੂੰ ਚੈੱਕ, ਆਉਂਦਾ ਰੈਡੀ ਹੋ ਕੇ। ਆਹ ਖੜਾ R15 ਹੈ ਕਿ ਨਹੀਂ, ਇਹਨੇ ਉਹੀ ਚੀਜ਼। ਆਹ ਮੋਟਰਸਾਇਕਲ ਚੈੱਕ ਕਰੋ, ਰੇਡੀਏਟਰ ਵੀ ਲੱਗਾ। ਬਸ 10 ਕੁ ਮਿੰਟ ਤੱਕ ਆਪਾਂ ਨੂੰ ਵੀ ਮਿਲ ਜਾਣਾ ਹੁਣ। ਲਓ ਜੀ, ਆ ਗਿਆ ਆਪਣੇ ਵਾਲਾ ਵੀ, ਕਰੋ ਚੈੱਕ। ਹੋ ਗਈਆਂ ਵਧਾਈਆਂ। ਖੜਾ ਮਿੱਤਰਾਂ ਦਾ ਬੰਬੂ ਘਾਟ। ਲਓ ਜੀ, ਤੁਹਾਨੂੰ ਗੇੜੀ ਦਵਾਉਣੇ ਆ ਇਹਦੀ। ਇਹ ਕਿ ਹੈਲਮਟ ਨਾਲ ਜ਼ਰੂਰੀ ਆ। ਲਓ ਜੀ, ਚੈੱਕ ਕਰੋ।
ਹੁਣ ਗਾਹਾਂ ਵੀਡੀਓ ਫਿਰ ਇੱਥੇ ਹੀ ਆਉਣਗੀਆਂ, ਕੱਢਦੇ ਆ ਫਿਰ ਲੌਂਗ ਟੂਰ। ਲਓ ਜੀ, ਦੱਸਿਓ ਕਮੈਂਟ ਕਰਕੇ ਕਿੱਦਾਂ ਦਾ ਲੱਗਾ। ਬਾਕੀ ਹੁਣ ਆਪਾਂ ਇੱਥੇ ਬਣਾਇਆ ਕਰਾਂਗੇ ਵੀਡੀਓ, ਇਹਨੂੰ ਹੀ ਕਰਦੇ ਹੁਣ ਜ਼ਿਆਦਾ ਯੂਜ਼। ਕੋਈ ਕੱਢਦੇ ਆ ਲੌਂਗ ਟ੍ਰਿਪ ਇਹਦੇ ਤੇ, ਕੋਈ ਪਹਾੜਾਂ ਦਾ ਟੂਰ ਬਣਾਉਂਦੇ ਆ ਇੱਥੇ। ਹੁਣ ਮੌਸਮ ਵੀ ਸੁੱਖ ਨਾਲ ਗਰਮੀ ਵਾਲਾ ਹੀ ਆ। ਦੱਸਿਓ ਜੀ ਕਮੈਂਟ ਕਰਕੇ ਕਿੱਦਾਂ ਦਾ ਲੱਗਾ ਤੁਹਾਨੂੰ। ਮਿਲਦੇ ਆ ਫਿਰ ਕਿਸੇ ਅਗਲੀ ਵੀਡੀਓ 'ਚ।